ਸੁੱਖ ਚਾਹੁੰਦਾ, ਹਰ ਹਾਲਾਤ ਦੇ ਵਿੱਚ ਤੂੰ ਸੁਖੀ ਹੋਵੇ। ਉਹ ਕਿੱਦਾਂ ਦਾ ਸੁੱਖ ਹੈ? ਹੁਣ ਇਦਾਂ ਦੇ ਆਪਾਂ ਸਿੱਖ ਦੇਖੇ ਆ ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ, ਭਾਈ ਮਤੀ ਦਾਸ, ਪਰ ਆਰੇ ਦੇ ਨਾਲ ਚੀਰ ਦਿੱਤਾ ਹੈ, ਪਰ ਭਾਈ ਮਤੀ ਦਾਸ ਦੇ ਸੁੱਖ ਨੂੰ ਕੋਈ ਚੀਰ ਨਹੀਂ ਸਕਿਆ। ਭਾਈ ਮਤੀ ਦਾਸ ਆਰੇ ਦੇ ਨਾਲ ਚੀਰਿਆ ਗਿਆ, ਪਰ ਆਨੰਦ ਦੇ ਵਿੱਚ ਹੈ। ਦੇਖੋ ਇਹ ਕਿੱਦਾਂ ਦਾ ਸੁੱਖ ਹੈ ਵੀ ਕੋਈ ਬੰਦਾ ਆਰੇ ਨਾਲ ਚੀਰਿਆ ਜਾਵੇ, ਉੱਥੇ ਵੀ ਸੁੱਖ ਹੈ। ਕਿਸੇ ਨੂੰ ਉੱਬਲਦੀ ਦੇਗ ਦੇ ਵਿੱਚ ਬਿਠਾ ਦਿੱਤਾ, ਉੱਥੇ ਵੀ ਉਹ ਸੁੱਖ ਹੈ, ਉਹ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ। ਕਿਸੇ ਨੂੰ ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ, ਉੱਥੇ ਵੀ ਸੁੱਖ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਨੇ ਸੁੱਖ ਦੇ ਦਾਤੇ ਨੂੰ, ਜਿਹੜਾ ਸੁੱਖ ਦਾਤਾ ਹੈ ਪਰਮਾਤਮਾ, ਉਹਨੂੰ ਮਨ ਦੇ ਵਿੱਚ ਵਸਾ ਲਿਆ। ਜਦੋਂ ਮਨ ਦੇ ਵਿੱਚ ਪਰਮਾਤਮਾ ਵਸ ਜਾਵੇ, ਹੁਣ ਆਪਾਂ ਉਦੋਂ ਬੱਚਿਆਂ ਨੂੰ ਦੱਸਿਆ ਸੀ ਵੀ ਤੁਸੀਂ ਬਾਣੀ ਪੜ੍ਹਨੀ। ਹਾਂਜੀ, ਬੱਚਿਆਂ ਨੂੰ ਦੱਸਿਆ ਸੀ। ਕਿਹੜੇ ਕਿਹੜੇ ਪੜ੍ਹ ਕੇ ਆਏ, ਹੱਥ ਖੜਾ ਕਰੋ, ਸ਼ਾਬਾਸ਼। ਬਾਕੀ ਫੌਜਾਂ? ਹਾਂਜੀ, ਤੁਹਾਨੂੰ ਉਦੋਂ ਆਖਿਆ ਸੀ ਵੀ ਜਪਜੀ ਸਾਹਿਬ ਦੇ ਪਾਠ ਕਰੋ। ਹਾਂਜੀ, ਪੰਜ ਪੰਜ ਪਾਠ ਕਰੋ ਜਪਜੀ ਸਾਹਿਬ ਦੇ, ਕਿਉਂਕਿ ਇਦਾਂ ਹੀ ਹੌਲੀ ਹੌਲੀ ਬਾਣੀ ਪੜ੍ਹਨ ਦੀ ਆਦਤ ਪੈਣੀ। ਜਾਂ ਮੂਲ ਮੰਤਰ ਦਾ ਪਾਠ। ਤੁਸੀਂ ਕਿੰਨੇ ਪਾਠ ਕੀਤੇ? ਪੰਜ। ਕੱਲ ਕਿੰਨੇ ਕੀਤੇ? ਦੇਖੋ, ਛੋਟੀ ਜਿਹੀ ਬੱਚੀ, ਇਹਨਾਂ ਨੇ ਪਾਠ ਕੀਤੇ। ਸੋ ਜਦੋਂ ਆਪਾਂ ਪਾਠ ਕਰਾਂਗੇ, ਜਦੋਂ ਆਪਾਂ ਬਾਣੀ ਪੜਾਂਗੇ, ਫਿਰ ਬਾਣੀ ਦੇ ਵਿੱਚੋਂ ਸਾਨੂੰ ਸੁੱਖ ਮਿਲਦਾ ਹੈ। ਮਹਾਰਾਜ ਕਹਿੰਦੇ, ਦੂਖ ਰੋਗ
ਸੰਤਾਪ ਉਤਰੇ।
ਸੰਤਾਪ ਉਤਰੇ, ਸੁਣੀ ਸੱਚੀ ਜਦੋਂ ਪੜਾਂਗੇ ਤੇ ਪੜ੍ਹਦਿਆਂ ਹੋਇਆਂ ਉਹਨੂੰ ਸੁਣਾਂਗੇ, ਸੁਣਨੀ ਵੀ ਹੈ।
ਬਾਣੀ।
ਬਾਣੀ ਸੁਣਨੀ ਕਿੱਦਾਂ ਆ? ਕਈ ਵਾਰੀ ਪਤਾ ਕੀ ਹੁੰਦਾ ਵੀ ਆਪਾਂ ਕੰਨਾਂ ਦੇ ਨਾਲ ਸੁਣਦੇ ਨਹੀਂ, ਮੂੰਹ ਦੇ ਨਾਲ ਪੜ੍ਹੀ ਜਾਂਦੇ ਹਾਂ। ਪਾਠ ਕੀਤਾ ਨਾ, 2 ਘੰਟੇ ਲਾਉਣ ਲਾਈ ਜਾਂ ਪੜ੍ਹਿਆ, ਪਰ ਸੁਣਿਆ ਨਹੀਂ, ਸੁਣਦੇ ਨਹੀਂ ਆਪਾਂ। ਪਤਾ ਕਿਉਂ? ਉਹਦਾ ਕਾਰਨ ਇਹ ਹੈ ਵੀ ਅੰਦਰ ਦਿਮਾਗ 'ਚ ਕੁਝ ਹੋਰ ਚੱਲਦਾ। ਜਦੋਂ ਕੁਝ ਹੋਰ ਚੱਲੇ ਨਾ, ਫਿਰ ਕੰਨ ਜਿਹੜੇ ਸਾਡੇ, ਉਹ ਸਾਡੀ ਕਹੀ ਹੋਈ ਗੱਲ ਸੁਣਦੇ ਨਹੀਂ, ਸਾਡੀ ਕਹੀ ਗੱਲ ਸੁਣਦੇ ਨਹੀਂ। ਕਿਉਂ? ਕਿਉਂਕਿ ਅੰਦਰ ਮੂੰਹ ਤੋਂ ਵੀ ਅੰਦਰ ਇੱਕ ਹੋਰ ਚੀਜ਼ ਆ, ਸਾਡੀ ਸੁਰਤ। ਅੱਧੀ ਥੋੜੀ ਸੁਰਤ ਨਾਲ ਅਸੀਂ ਦੇਖ ਦੇਖ ਕੇ ਪਾਠ ਕਰੀ ਜਾਂਦੇ ਆ, ਪਰ ਅੰਦਰਲਾ ਜਿਹੜਾ ਸਾਡਾ ਸੁਰਤ ਮੰਡਲ ਆ, ਉਹ ਹੋਰ ਖਿਆਲ ਦੇ ਵਿੱਚ ਹੁੰਦਾ। ਇਸ ਕਰਕੇ ਸਾਡੇ ਕੰਨ ਜਿਹੜੇ ਆ, ਉਹ ਪਾਠ 'ਚ ਨਹੀਂ ਹੁੰਦੇ, ਕਿਉਂਕਿ ਸਾਡਾ ਅੰਦਰਲਾ ਧਿਆਨ ਕਿਤੇ ਹੋਰ ਹੁੰਦਾ। ਜਦੋਂ ਸਾਡਾ ਅੰਦਰਲਾ ਧਿਆਨ ਕਿਤੇ ਹੋਰ ਹੋਵੇ, ਉਦੋਂ ਫਿਰ ਕੀ ਹੁੰਦਾ, ਸਾਡੇ ਕੰਨ ਜਿਹੜੇ ਆ ਨਾ, ਇਹ ਬਾਣੀ ਨਹੀਂ ਸੁਣਦੇ। ਜਿਨ ਮਨ ਹੋਰ ਮੁਖ ਹੋਰ। ਕਈ ਵਾਰੀ ਤੁਹਾਡਾ ਸਵਾਲ ਹੁੰਦਾ ਹੈ ਵੀ ਬਾਣੀ ਪੜ੍ਹਦੇ ਆ ਧਿਆਨ ਨਹੀਂ ਲੱਗਦਾ, ਹੁੰਦਾ ਨਾ ਜੀ? ਹਾਂਜੀ, ਜ਼ਿਆਦਾਤਰ ਇਹ ਸਵਾਲ ਹੁੰਦਾ ਵੀ ਬਾਣੀ ਪੜ੍ਹਦੇ ਆ ਸਾਡਾ ਧਿਆਨ ਨਹੀਂ ਲੱਗਦਾ। ਉਹ ਧਿਆਨ ਨਾ ਲੱਗਣ ਦਾ ਕਾਰਨ ਹੀ ਇਹ ਹੈ ਕਿਉਂਕਿ ਬਾਣੀ 'ਚ ਧਿਆਨ ਹੁੰਦਾ ਹੀ ਨਹੀਂ ਤਾਂ ਲੱਗਣਾ ਕੀ? ਬਾਣੀ 'ਚ ਧਿਆਨ ਤੇ ਕਿਤੇ ਹੋਰ ਹੁੰਦਾ। ਆਪਾਂ ਗੁਟਕਾ ਲੈ ਕੇ ਅੱਖਾਂ ਘੁਮਾਈ ਜਾਂਦੇ ਹਾਂ, ਪਾਠ ਕਰੀ ਜਾਂਦੇ ਹਾਂ, ਪਰ ਸਾਡਾ ਪੂਰਾ ਧਿਆਨ ਬਾਣੀ ਪੜ੍ਹਨ ਵਿੱਚ ਨਹੀਂ ਹੁੰਦਾ। ਹਾਂਜੀ, ਕਿਉਂ? ਕਿਉਂਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਨਹੀਂ ਹੁੰਦੇ, ਅਸੀਂ ਜਿਹੜਾ ਵਰਤਮਾਨ ਉਹਦੇ ਵਿੱਚ ਨਹੀਂ ਹੁੰਦੇ, ਜਿਹੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਨਹੀਂ ਹੁੰਦੇ। ਅਸੀਂ ਕਿੱਥੇ ਹੁੰਦੇ ਹਾਂ? ਅਸੀਂ ਜਾਂ ਪਿੱਛੇ ਦੀਆਂ ਗੱਲਾਂ ਸੋਚੀ ਜਾਂਦੇ ਜਾਂ ਅਗਲੀਆਂ ਗੱਲਾਂ ਸੋਚੀ ਜਾਂਦੇ ਵੀ ਅੱਗੇ ਜਾ ਕੇ ਮੈਂ ਕੀ ਕਰਨਾ। ਉਦੋਂ ਕੀ ਹੁੰਦਾ? ਉਦੋਂ ਸਾਡਾ ਧਿਆਨ ਨਹੀਂ ਲੱਗਦਾ। ਬਹੁਤੇ ਬੱਚੇ ਜੇ ਕਲਾਸ ਵਿੱਚ ਬਹੁਤੇ ਨੰਬਰ ਨਹੀਂ ਨਾ ਲੈਂਦੇ, ਉਹਦਾ ਕਾਰਨ ਇਹੀ ਹੈ ਵੀ ਉਹ ਕਲਾਸ ਵਿੱਚ ਹਾਜ਼ਰ ਨਹੀਂ ਹੁੰਦੇ। ਸਰੀਰ ਕਰਕੇ ਹੁੰਦੇ ਆ, ਸਰੀਰ ਕਰਕੇ ਹੁੰਦੇ ਆ, ਪਰ ਮਨ ਕਰਕੇ ਹਾਜ਼ਰ ਨਹੀਂ ਹੁੰਦੇ। ਹਾਂਜੀ, ਮਨ ਕਰਕੇ ਹਾਜ਼ਰ ਨਹੀਂ ਹੁੰਦੇ, ਮਨ ਉਹਨਾਂ ਦਾ ਕਿਤੇ ਹੋਰ ਹੁੰਦਾ। ਹੁਣ ਤੁਸੀਂ ਬੈਠੇ ਹੋ, ਸਾਰੇ ਮਨ ਕਰਕੇ ਹਾਜ਼ਰ ਹੋ? ਹੈਂ?
ਹਾਂਜੀ।
ਸਾਰੇ ਹਾਜ਼ਰ ਨਹੀਂ ਨਾ? ਕਿਉਂ? ਕਿਉਂਕਿ ਤੁਸੀਂ ਅੱਖਾਂ ਨਾਲ ਇੱਧਰ ਉੱਧਰ ਦੇਖੀ ਜਾਂਦੇ ਹੋ, ਦਿਮਾਗ ਤੁਹਾਡਾ ਕਈਆਂ ਦਾ ਹੋਰ ਪਾਸੇ ਚੱਲਦਾ ਹੋਣਾ। ਇਹ ਔਖੀ ਖੇਡ ਆ। ਜਦੋਂ ਤੁਸੀਂ ਜਿਹੜਾ ਕੰਮ ਚੱਲ ਰਿਹਾ ਨਾ, ਥੋੜਾ ਸਮਾਂ ਆਪਣਾ ਧਿਆਨ ਟਿਕਾ ਕੇ ਦੇਖੋ, ਜਿਹੜਾ ਸਮਾਂ ਚੱਲ ਰਿਹਾ ਨਾ ਉਹਦੇ ਵਿੱਚ ਆ ਜਾਓ। ਉਹਦੇ ਵਿੱਚ ਜਦੋਂ ਆ ਜਾਓਗੇ ਨਾ, ਫਿਰ ਜੀਵਨ ਦਾ ਆਨੰਦ ਜਿਹੜਾ ਪ੍ਰਾਪਤ ਹੁੰਦਾ ਹੈ। ਆਪਾਂ ਦੌੜ ਭੱਜ ਵਿੱਚ ਲੱਗੇ ਹਾਂ, ਜਾਂ ਪਿਛਲਾ ਸੋਚੀ ਜਾਂਦੇ ਹਾਂ ਜਾਂ ਅਗਲਾ ਸੋਚੀ ਜਾਂਦੇ ਹਾਂ ਜਾਂ ਇੱਧਰ ਉੱਧਰ ਦੇਖੀ ਜਾਂਦੇ, ਉਹਦੇ ਨਾਲ ਕੀ ਹੁੰਦਾ ਹੈ, ਸਾਡਾ ਜਿਹੜਾ ਧਿਆਨ ਆ ਉਹ ਵਰਤਮਾਨ ਵਿੱਚ ਨਹੀਂ ਰਹਿੰਦਾ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ, ਜਿਨ੍ਹਾਂ ਦਾ ਆਪਾਂ ਪ੍ਰਕਾਸ਼ ਗੁਰਪੁਰਬ ਮਨਾਇਆ ਨਾ, ਉਹਨਾਂ ਨੇ ਸੁਲਤਾਨਪੁਰ ਸਾਨੂੰ ਸਮਝਾਇਆ ਹੈ। ਜਦੋਂ ਨਮਾਜ਼ ਪੜ੍ਹਨ ਦੀ ਸਾਖੀ ਆਉਂਦੀ ਨਾ, ਗੁਰਦੁਆਰਾ ਅੰਤਰਜਾਮਤਾ ਸਾਹਿਬ ਗਏ ਕਦੀ ਉੱਥੇ? ਉੱਥੇ ਮਹਾਰਾਜ ਨੇ ਸਮਝਾਇਆ ਸੀ ਵੀ ਜਿਹੜਾ ਦੌਲਤ ਖਾਂ ਲੋਧੀ ਨਮਾਜ਼ ਪੜ੍ਹਦਾ, ਮਹਾਰਾਜ ਕਹਿੰਦੇ ਤੇਰੀ ਨਮਾਜ਼ ਪ੍ਰਵਾਨ ਨਹੀਂ ਹੋਈ, ਕਿਉਂਕਿ ਤੂੰ ਨਮਾਜ਼ ਮੂੰਹ ਦੇ ਨਾਲ ਪੜ੍ਹਦਾ ਸੀ, ਪਰ ਧਿਆਨ ਤੇਰਾ ਕਿੱਥੇ ਸੀ? ਹਾਂਜੀ, ਘੋੜੇ ਖਰੀਦਣ, ਹਨਾ? ਉਹ ਸੋਚਦਾ ਪਤਾ ਕੀ ਸੀ ਵੀ ਮੈਂ ਕਾਬਲ ਘੋੜੇ ਖਰੀਦਣ ਵਾਸਤੇ ਬੰਦੇ ਭੇਜਣੇ, ਘੋੜੇ ਖਰੀਦਣ ਵਾਸਤੇ ਤੁਰਿਆ ਫਿਰਦਾ। ਸਮਝ ਆ ਗਈ ਕਿ ਨਹੀਂ? ਵੀ ਆਪਾਂ ਮੰਨ ਲਓ ਗੁਰਦੁਆਰੇ ਆਏ ਆ ਤੇ ਸਾਡਾ ਧਿਆਨ ਜੇ ਹੋਰ ਪਾਸੇ ਆ, ਤੇ ਫਿਰ ਆਪਣਾ ਪਾਠ ਕੀਤਾ ਪ੍ਰਵਾਨ ਨਹੀਂ ਹੋਣਾ। ਮਹਾਰਾਜ ਕਹਿੰਦੇ, ਤੇਰੀ ਨਮਾਜ਼ ਪ੍ਰਵਾਨ ਨਹੀਂ। ਹੁਣ ਆਪਾਂ ਕਈ ਵਾਰੀ ਕੀ ਕਰਦੇ ਆ, ਪਾਠ ਕਰੀ ਜਾਂਦੇ ਆ, ਮੂੰਹ ਚੱਲੀ ਜਾਂਦਾ ਪਰ ਦਿਮਾਗ ਕਿਤੇ ਹੋਰ ਚੱਲ ਰਿਹਾ ਹੁੰਦਾ। ਉਹ ਕੀ ਹੁੰਦਾ ਫਿਰ? ਅਸੀਂ ਪੂਰੀ ਤਰ੍ਹਾਂ ਪਾਠ ਦਾ ਲਾਹਾ ਨਹੀਂ ਲੈ ਸਕਦੇ। ਹੁਣ ਧਿਆਨ ਲੱਗੇ, ਆਪਾਂ ਕਹਿੰਦੇ ਸਾਡਾ ਧਿਆਨ ਨਹੀਂ ਲੱਗਦਾ ਬਾਣੀ ਪੜ੍ਹਦਿਆਂ। ਧਿਆਨ ਕਿੱਦਾਂ ਲੱਗੇਗਾ? ਜਦੋਂ ਅਸੀਂ ਮੰਨ ਲਓ ਹੁਣ ਆਪਾਂ ਸਿਮਰਨ ਕਰਦੇ ਸੀ ਤੇ ਕੰਨਾਂ ਦੇ ਨਾਲ ਸੁਣਨਾ ਹੈ। ਕੰਨਾਂ ਦੇ ਨਾਲ ਕੀ ਕਰਨਾ? ਸੁਣਨਾ ਹੈ। ਦੋ ਚੀਜ਼ਾਂ ਜ਼ਰੂਰੀ ਆ, ਇੱਕ ਅਨੁਸ਼ਾਸਨ ਤੇ ਇੱਕ ਧਿਆਨ। ਜਿਹੜਾ ਕੰਮ ਕਰ ਰਹੇ ਆ ਉਹਦੇ ਵਿੱਚ ਧਿਆਨ। ਹੁਣ ਗੱਡੀ ਚਲਾਉਂਦੇ ਆ, ਜੇ ਪ੍ਰੈਜ਼ੈਂਟ ਵਿੱਚ ਧਿਆਨ ਨਹੀਂ ਹੋਵੇਗਾ ਤੇ ਐਕਸੀਡੈਂਟ ਹੁੰਦਾ।